ਦਿੱਲੀ ਦੇ ਵਿੱਚ ਚੋਣਾਂ ਦਾ ਬਿਗੁਲ ਵੱਜ ਚੁੱਕਿਆ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਕੱਲ ਜਿਹੜਾ ਆ ਉਹ ਦਿੱਲੀ ਦੇ ਵਿੱਚ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਤਾਂ ਹੁਣ ਪੰਜ ਫਰਵਰੀ ਨੂੰ ਦਿੱਲੀ ਦੇ ਵਿੱਚ ਜੋ ਵਿਧਾਨ ਸਭਾ ਸੱਤਰ ਵਿਧਾਨ ਸਭਾ ਸੀਟਾਂ ਦੇ ਉੱਤੇ ਚੋਣਾਂ ਹੋਣਗੀਆਂ, ਜਿਸ ਦੇ ਨਤੀਜੇ ਜਿਹੜੇ ਨੇ ਅੱਠ ਤਰੀਕ ਨੂੰ ਐਲਾਨ ਦਿੱਤੇ ਜਾਣਗੇ। ਤਾਂ ਜੋ ਚੋਣ ਕਮਿਸ਼ਨ ਵੱਲੋਂ ਇਸ ਦੀ ਜਾਣਕਾਰੀ ਜਿਹੜੀ ਹੈ ਕੱਲ ਦੁਪਹਿਰ ਦੋ ਵਜੇ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਗਈ ਹੈ। ਤਾਂ ਉੱਥੇ ਹੀ ਸਿਆਸੀ ਪਾਰਟੀਆਂ ਜਿਹੜੀਆਂ ਨੇ ਸਰਗਰਮ ਹੋ ਗਈਆਂ ਨੇ। ਜੇਕਰ ਗੱਲ ਕਰੀਏ ਭਾਜਪਾ ਜਾਂ ਆਮ ਆਦਮੀ ਪਾਰਟੀ ਜਾਂ ਫਿਰ ਕਾਂਗਰਸ ਦੀ, ਤਾਂ ਕਾਂਗਰਸ ਵੱਲੋਂ ਜਿਹੜੀਆਂ ਨੇ ਇਹਨਾਂ ਪਾਰਟੀਆਂ ਵੱਲੋਂ ਵੀ ਜਿਹੜੀ ਆ ਸਾਰੀ ਤਿਆਰੀਆਂ ਕੀਤੀਆਂ ਜਾ ਚੁੱਕੀਆਂ ਨੇ, ਸਰਗਰਮ ਨੇ, ਅੱਡੀ ਚੋਟੀ ਦਾ ਜਿਹੜਾ ਜ਼ੋਰ ਲਗਾਇਆ ਗਿਆ ਆ। ਤਾਂ ਉੱਥੇ ਹੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਜੇਕਰ ਅਕਾਲੀ ਦਲ ਦਿੱਲੀ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਇੱਕ ਵੱਡਾ ਫੈਸਲਾ ਲਿਆ ਗਿਆ ਹੈ। ਤੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਤਾਂ ਇਸ ਤੋਂ ਪਹਿਲਾਂ ਥੋੜਾ ਜਿਹਾ ਪੰਜਾਬ ਦੇ ਵਿੱਚ ਝਾਤ ਮਾਰੀਏ ਤਾਂ ਪੰਜਾਬ ਦੇ ਵਿੱਚ ਜੋ ਕਿ ਅਕਾਲੀ ਦਲ ਨੇ ਚੋਣਾਂ ਨਹੀਂ ਲੜੀਆਂ ਸਨ, ਕਿਉਂਕਿ ਜੋ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਤਾਂ ਇਸ ਉੱਤੇ ਜਥੇਦਾਰ ਸਾਹਿਬਾਨ ਨੂੰ ਇੱਕ ਵਫਦ ਵੀ ਅਕਾਲੀ ਦਲ ਦਾ ਮਿਲਣ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਚੋਣਾਂ ਦੇ ਵਿੱਚ ਸ਼ਮੂਲੀਅਤ ਕਰਨ ਦੀ ਜਿਹੜੀ ਆਗਿਆ ਸੁਖਬੀਰ ਬਾਦਲ ਨੂੰ ਨਹੀਂ ਦਿੱਤੀ ਗਈ ਸੀ। ਤਾਂ ਹੁਣ ਜਿਹੜਾ ਆ ਅਕਾਲੀ ਦਲ ਜੋ ਦਿੱਲੀ ਦਾ ਇਹ ਫੈਸਲਾ ਆ, ਤਾਂ ਉਹਨਾਂ ਨੇ ਵੀ ਇਹ ਫੈਸਲਾ ਕੀਤਾ ਹੈ ਕਿ ਉਹ ਵੀ ਇਸ ਦਿੱਲੀ ਦੀਆਂ ਜੋ ਸੱਤਰ ਵਿਧਾਨ ਸਭਾ ਸੀਟਾਂ ਤੇ ਚੋਣਾਂ ਹੋਣ ਜਾ ਰਹੀਆਂ ਨੇ ਉਸ ਦੇ ਵਿੱਚ ਨਹੀਂ ਲੜੇਗਾ, ਕਿਉਂਕਿ ਜੋ ਦਿੱਲੀ ਦੀ ਅਕਾਲੀ ਦਲ ਦੇ ਇਕਾਈ ਦੇ ਜੋ ਆਗੂ ਪਰਮਜੀਤ ਸਿੰਘ ਸਰਨਾ ਵੱਲੋਂ ਜਿਹੜਾ ਆ ਇਹ ਵੱਡਾ ਬਿਆਨ ਜਿਹੜਾ ਆ ਦਿੱਤਾ ਗਿਆ, ਵੱਡਾ ਬਿਆਨ ਜਾਰੀ ਕੀਤਾ ਗਿਆ। ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਪਰਮਜੀਤ ਸਿੰਘ ਸਰਨਾ ਵੱਲੋਂ ਇਹ ਕਿਹਾ ਗਿਆ ਹੈ ਕਿ ਜੋ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਜੋ ਇਹ ਚੋਣਾਂ ਹੋ ਰਹੀਆਂ ਨੇ ਉਸ ਦੇ ਵਿੱਚ ਜਿਹੜੇ ਨੇ ਉਹ ਜਿਹੜੇ ਨੇ ਉਹ ਭਾਗ ਨਹੀਂ ਲੈਣਗੇ, ਉਸ ਦੇ ਵਿੱਚ ਉਹ ਚੋਣਾਂ ਨਹੀਂ ਲੜਨਗੇ। ਤਾਂ ਉਹਨਾਂ ਨੇ ਇੱਕ ਹਵਾਲਾ ਦੱਸਿਆ ਕਿ ਉੱਨੀ ਸੌ ਛਿਆਨਵੇਂ ਦੇ ਤੋਂ ਜਿਹੜਾ ਆ ਉਹ ਗਠਬੰਧਨ ਦੇ ਨਾਲ ਜਿਹੜਾ ਆ ਉਹ ਚੋਣਾਂ ਲੜਦੇ ਆ ਰਹੇ ਸਨ। ਜਦੋਂ ਉਹਨਾਂ ਦਾ ਅਕਾਲੀ ਤੇ ਭਾਜਪਾ ਦਾ ਗੱਠਜੋੜ ਸੀ ਉਦੋਂ ਤੋਂ ਉਹ ਚੋਣਾਂ ਲੜਦੇ ਸਨ, ਪਰ ਜਦੋਂ ਤੋਂ ਜਿਹੜਾ ਆ ਇਹ ਤੋੜ ਵਿਛੋੜਾ ਜਿਹੜਾ ਹੋ ਗਿਆ ਤਾਂ ਉਸ ਤੋਂ ਬਾਅਦ ਅਕਾਲੀ ਦਲ ਵੱਲੋਂ ਜਿਹੜਾ ਆ ਲਗਾਤਾਰ ਜਿਹੜੀ ਆ ਇਹ ਚੋਣ ਨਹੀਂ ਲੜੀ ਜਾ ਰਹੀ। ਤਾਂ ਹੁਣ ਵੀ ਇਸ ਜੋ ਚੋਣਾਂ ਦੇ ਵਿੱਚ ਅਕਾਲੀ ਦਲ ਜਿਹੜਾ ਆ ਆਪਣਾ ਜਿਹੜੇ ਕੈਂਡੀਡੇਟ ਉਮੀਦਵਾਰ ਜਿਹੜੇ ਨੇ ਉਹ ਨਹੀਂ ਉਤਾਰਨਗੇ। ਤਾਂ ਹੁਣ ਵੱਡੀ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਪੰਜਾਬ ਤੋਂ ਬਾਅਦ ਅਕਾਲੀ ਦਲ ਹੁਣ ਦਿੱਲੀ ਦੀਆਂ ਵਿਧਾਨ ਸਭਾ ਸੱਤਰ ਸੀਟਾਂ ਤੇ ਜਿਹੜੀ ਆ ਚੋਣ ਹੋਣ ਜਾ ਰਹੀ ਆ ਤਾਂ ਉਸ ਦੇ ਵਿੱਚ ਨਹੀਂ ਲੜੇਗਾ। ਤਾਂ ਹਰ ਇੱਕ ਪਾਰਟੀ ਇੱਥੇ ਆਪਣਾ ਜਿਹੜਾ ਆ ਦਮ ਅਜ਼ਮਾਉਣ ਨੂੰ ਜਿਹੜੀ ਆ ਬੇਤਾਬ ਹੈ।
ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਵੀ ਦਿੱਲੀ ਦੇ ਵਿੱਚ ਆਪਣੀ ਸਰਕਾਰ ਬਣਾਉਣ ਲਈ ਅੱਡੀ ਚੋਟੀ ਦਾ ਜਿਹੜਾ ਜ਼ੋਰ ਲਗਾ ਰਹੀ ਹੈ। ਤਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਸੱਤਾਧਿਰ ਪਾਰਟੀ ਹੈ, ਮੌਜੂਦਾ ਪਾਰਟੀ ਹੈ, ਤਾਂ ਹੁਣ ਮੁੱਖ ਮੰਤਰੀ ਦੀ ਕੁਰਸੀ ਦੇ ਲਈ ਜਿਹੜੀ ਦੌੜ ਜਿਹੜੀ ਆ ਹੋਰ ਵੀ ਤੇਜ਼ ਹੋ ਚੁੱਕੀ ਹੈ। ਆਖਿਰਕਾਰ ਦਿੱਲੀ ਦੇ ਵਿੱਚ ਹੁਣ ਕਿਸ ਪਾਰਟੀ ਦਾ ਜਿਹੜਾ ਆ ਮੁੱਖ ਮੰਤਰੀ ਬਣੇਗਾ, ਤਾਂ ਇਹ ਤਾਂ ਹੁਣ ਜਨਤਾ ਜਿਹੜੀ ਹੈ ਇਹ ਤੈਅ ਕਰੇਗੀ। ਤਾਂ ਇਸ ਦੇ ਵਿੱਚ ਵੱਡੀ ਜਿਹੜੀ ਹੈ ਖਬਰ ਨਿਕਲ ਕੇ ਆ ਰਹੀ ਹੈ ਕਿ ਅਕਾਲੀ ਦਲ ਹੁਣ ਜਿਹੜਾ ਆ ਬਿਲਕੁਲ ਕੋਰੀ ਨਾ ਕਰ ਦਿੱਤੀ ਗਈ ਹੈ ਅਕਾਲੀ ਦਲ ਵੱਲੋਂ ਕਿ ਉਹ ਦਿੱਲੀ ਦੀਆਂ ਜੋ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਉਸ ਦੇ ਵਿੱਚ ਉਹ ਨਹੀਂ ਸ਼ਮੂਲੀਅਤ ਕਰੇਗੀ। ਤਾਂ ਹੁਣ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦਾ ਜੋ ਕਿ ਤੇਈ ਜਨਵਰੀ ਤੋਂ ਉਹਨਾਂ ਦਾ ਕਾਰਜਕਾਲ ਖਤਮ ਹੋ ਜਾਏਗਾ, ਤਾਂ ਦਿੱਲੀ ਦੇ ਵਿੱਚ ਜੋ ਰਾਜਧਾਨੀ ਹੈ ਉਸ ਦੇ ਵਿੱਚ ਚੋਣ ਜਾਬਤਾ ਜਿਹੜਾ ਆ ਉਹ ਲੱਗ ਚੁੱਕਿਆ ਹੈ, ਕਿਉਂਕਿ ਕੱਲ੍ਹ ਜੋ ਚੋਣ ਕਮਿਸ਼ਨ ਵੱਲੋਂ ਜਿਹੜਾ ਇਸ ਦਾ ਐਲਾਨ ਕੀਤਾ ਗਿਆ ਸੀ, ਐਲਾਨ ਕਰਨ ਤੋਂ ਬਾਅਦ ਜਿਹੜਾ ਆ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜਾ ਚੋਣ ਜਾਬਤਾ ਜਿਹੜਾ ਆ ਉਹ ਲੱਗ ਚੁੱਕਿਆ। ਤਾਂ ਹੁਣ ਜੋ ਪਾਰਟੀਆਂ ਨੇ ਆਪਣੇ ਆਪਣੇ ਜਿਹੜੇ ਨੇ ਉਹ ਉਮੀਦਵਾਰਾਂ ਦੇ ਨਾਮ ਜਿਹੜੇ ਨੇ ਉਹ ਅਨਾਉਂਸ ਕਰਨਗੀਆਂ, ਜਾਂ ਕੌਣ ਕਿੱਥੋਂ ਕੀ ਲੜੇਗਾ, ਕੌਣ ਕਿਸ ਤਰ੍ਹਾਂ ਦੀ ਸੂਚੀ ਹੋਏਗੀ। ਤਾਂ ਵੱਡੀ ਚੁਣੌਤੀ ਜਿਹੜੀ ਹੈ ਹੁਣ ਆਮ ਆਦਮੀ ਪਾਰਟੀ ਵਾਸਤੇ ਵੀ ਰਹਿਣ ਵਾਲੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੀ ਥਾਂ ਜਿਹੜੀ ਆ ਬਰਕਰਾਰ ਰੱਖ ਪਾਏਗੀ ਜਾਂ ਨਹੀਂ ਪਾਏਗੀ। ਜਾਂ ਇਸ ਤੋਂ ਬਾਅਦ ਦਿੱਲੀ ਵਾਲੇ ਜਿਹੜੇ ਨੇ ਉਹ ਕਾਂਗਰਸ ਦਾ ਜਿਹੜਾ ਆ ਮੁੱਖ ਮੰਤਰੀ ਬਣਾਉਣਗੇ, ਜਾਂ ਫਿਰ ਜਿਹੜੀ ਆ ਸਭ ਤੋਂ ਵੱਡੀ ਪਾਰਟੀ ਜੇਕਰ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਦਾ ਜਿਹੜਾ ਆ ਮੁੱਖ ਮੰਤਰੀ ਬਣਨ ਦੀ ਜਿਹੜੀ ਆ ਕਿਆਸਰਾਈਆਂ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ। ਤਾਂ ਹੁਣ ਇਹ ਜਿਹੜਾ ਆ ਫਤਵਾ ਇਹ ਜਨਤਾ ਜਿਹੜੀ ਆ ਹੁਣ ਕਿਸ ਦੇ ਹੱਕ ਦੇ ਵਿੱਚ ਸੁਣਾਉਣ ਵਾਲੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਜਿਹੜੇ ਨੇ ਲੋਕਾਂ ਦੀਆਂ ਸਹੂਲਤਾਂ ਦੇ ਲਈ ਐਲਾਨ ਕੀਤੇ ਜਾ ਰਹੇ ਨੇ, ਤਾਂ ਬੀਜੇਪੀ ਵੱਲੋਂ ਵੀ ਐਲਾਨ ਕੀਤੇ ਜਾ ਰਹੇ ਨੇ, ਤਾਂ ਉੱਥੇ ਕਾਂਗਰਸ ਵੱਲੋਂ ਵੀ ਐਲਾਨ ਕੀਤੇ ਜਾ ਰਹੇ ਨੇ। ਤਾਂ ਹੁਣ ਇਹ ਐਲਾਨਾਂ ਦੇ ਨਾਂ ਦੇ ਉੱਤੇ ਜਿਹੜੀ ਆ VOTING ਹੋਏਗੀ, ਵਿਕਾਸ ਦੇ ਨਾਮ ਦੇ ਉੱਤੇ ਵੋਟ ਹੋਏਗੀ, ਜਾਂ ਫਿਰ ਜੇਕਰ ਗੱਲ ਕਰੀਏ ਤਾਂ ਪਾਰਟੀ ਦੇ ਜੋ ਖਾਸ ਚਿਹਰੇ ਨੇ ਉਹ ਉਹਨਾਂ ਦੇ ਉੱਤੇ ਜਿਹੜੀ ਆ ਇਹ VOTING ਜਿਹੜੀ ਆ ਹੋਏਗੀ, ਇਹ ਜਿਹੜਾ ਸਾਰਾ ਹੁਣ ਦੇਖਣਾ ਪਏਗਾ। ਤਾਂ ਹੁਣ ਇਸ ਦੇ ਵਿੱਚ ਜੋ ਅਕਾਲੀ ਦਲ ਦੀ ਗੱਲ ਕਰੀਏ, ਜੋ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਹੈ, ਪੰਜਾਬ ਦੇ ਵਿੱਚ ਲੰਬਾ ਸਮਾਂ ਰਹਿ ਚੁੱਕੀ ਇਹ ਪਾਰਟੀ ਜਿਹੜੀ ਹੈ, ਹੁਣ ਪੰਜਾਬ ਦੇ ਵਿੱਚ ਵੀ ਜੋ ਕਿ ਲੋਕ ਸਭਾ ਦੀਆਂ ਚੋਣਾਂ ਦੀ ਗੱਲ ਕਰੀਏ, ਚਾਹੇ ਉਹ ਪੰਚਾਇਤੀ ਚੋਣਾਂ ਦੀ ਗੱਲ ਕਰੀਏ, ਤਾਂ ਉਹਦੇ ਵਿੱਚ ਆਪਣਾ ਜਿਹੜਾ ਜਾਦੂ ਨਹੀਂ ਦਿਖਾ ਪਾਈ ਸੀ। ਪਰ ਹੁਣ ਜੇਕਰ ਗੱਲ ਕਰੀਏ ਤਾਂ ਹੁਣ ਅਕਾਲੀ ਦਲ ਦਿੱਲੀ ਇਕਾਈ ਦੇ ਜੋ ਆਗੂ ਨੇ ਉਹਨਾਂ ਵੱਲੋਂ ਸਾਫ਼ ਕਲੀਅਰ ਕਰ ਦਿੱਤਾ ਗਿਆ ਕਿ ਜਿਹੜਾ ਉਹ ਦਿੱਲੀ ਦੇ ਵਿੱਚ ਇਹ ਵਿਧਾਨ ਸਭਾ ਸੀਟਾਂ ਦੇ ਉੱਤੇ ਜਿਹੜੀ ਇਹ ਚੋਣ ਨਹੀਂ ਲੜਨਗੇ। ਇਸ ਬਾਰੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਜ਼ਰੂਰ ਸਾਂਝੀ ਕਰਨਾ। ਧੰਨਵਾਦ।